ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਾਂਗਰਸ ਪਾਰਟੀ ਦੇ ਮੌਜੂਦਾ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀਤਾ ਚੈਲੰਜ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਗੈਂਗਸਟਰ ਪੈਦਾ ਕਾਂਗਰਸ ਪਾਰਟੀ ਅਤੇ ਸ਼੍ਰੋਮਣੀ Akali Dal ਵੱਲੋਂ ਕੀਤੇ ਗਏ ਨੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਿਲਕੁਲ ਸੱਚ ਬੋਲੇ ਕਿ ਧਰਮੀ ਫੌਜੀ ਦੀ ਘਰਵਾਲੀ ਨਾ ਕਹੋ ਤੇ ਦੂਸਰੇ ਪਾਸੇ ਇਹ ਵੀ ਕਹੋ ਕਿ ਇਹ ਗੈਂਗਸਟਰ ਦੀ ਸੱਸ ਹੈ, ਕਿਉਂਕਿ ਬੁੱਕਲ ਦੇ ਵਿੱਚ ਸੱਪ ਸ਼੍ਰੋਮਣੀ Akali Dal ਵਾਲਿਆਂ ਨੇ ਵੀ ਪਾਲੇ, ਬੁੱਕਲ ਦੇ ਵਿੱਚ ਸੱਪ ਐ ਕਾਂਗਰਸ ਪਾਰਟੀ ਨੇ ਵੀ ਪਾਲੇ, ਤੇ ਹੁਣ ਕਾਂਗਰਸ ਪਾਰਟੀ ਨੂੰ ਜਦੋਂ ਲਪੇਟਦੇ ਨੇ, ਜਦੋਂ ਸ਼ਬਦੀ ਹਮਲੇ ਕਰਦੇ ਨੇ ਗੈਂਗਸਟਰਾਂ ਨੂੰ ਲੈ ਕੇ, ਤਾਂ ਫਿਰ ਭਾਜੜਾਂ ਪੈ ਜਾਂਦੀਆਂ ਨੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸੁਖਜਿੰਦਰ ਸਿੰਘ ਰੰਧਾਵਾ ਵਰਗਿਆਂ ਨੂੰ ਅਤੇ ਰਾਜਾ ਵੜਿੰਗ ਵਰਗਿਆਂ ਨੂੰ ਕਿ ਭਾਈ ਤੁਹਾਡੀ ਦੇਣ ਹੈ, ਅਸੀਂ ਤਾਂ ਗੈਂਗਸਟਰਾਂ ਦਾ ਖਾਤਮਾ ਕਰ ਰਹੇ ਹਾਂ, ਅਸੀਂ ਉਹਨਾਂ ਉੱਤੇ ਕਾਰਵਾਈਆਂ ਕਰ ਰਹੇ ਹਾਂ। ਚੈਲੰਜ ਕਰ ਦਿੱਤਾ ਹੈ ਸੁਖਜਿੰਦਰ ਸਿੰਘ ਰੰਧਾਵਾ ਨੇ। ਪਹਿਲਾਂ ਆਪਾਂ ਸੁਖਜਿੰਦਰ ਸਿੰਘ ਰੰਧਾਵਾ ਦਾ ਬਿਆਨ A B P P A B P ਤੇ ਸਾਂਝਾ ਬਿਆਨ ਸੁਖਜਿੰਦਰ ਸਿੰਘ ਰੰਧਾਵਾ ਨੇ ਕੀਤਾ। ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਅਤੇ ਕਾਂਗਰਸ ਸੰਸਦ ਸੁਖਜਿੰਦਰ ਸਿੰਘ ਰੰਧਾਵਾ ਨੇ ਭਗਵੰਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਾਰਾਂ ਗੈਂਗਸਟਰਾਂ ਦੇ ਨਾਮ ਪਤੇ ਦਿੱਤੇ ਹਨ। ਰੰਧਾਵਾ ਨੇ ਸੀਐਮ ਨੂੰ ਕਿਹਾ, ਹੁਣ ਕਾਰਵਾਈ ਕਰੋ, ਪਤੇ ਤਾਂ ਦੇ ਦਿੱਤੇ ਹਨ। ਐਤਵਾਰ ਨੂੰ ਅੰਮ੍ਰਿਤਸਰ ਵਿੱਚ ਕਾਨਫਰੰਸ ਦੌਰਾਨ ਰੰਧਾਵਾ ਨੇ ਕਿਹਾ ਕਿ ਉਹਨਾਂ ਕੋਲ ਸੀਐਮ ਭਗਵੰਤ ਮਾਨ ਦਾ ਨੰਬਰ ਨਹੀਂ ਹੈ, ਉਹ ਡੀਜੀਪੀ ਨੂੰ ਮੈਸੇਜ ਭੇਜਦੇ ਹਨ ਤਾਂ ਕਿ ਉਹ ਵੀ ਓਕੇ ਨਹੀਂ ਲਿਖਦੇ। ਭਗਵੰਤ ਮਾਨ ਪੰਜਾਬ ਲਈ ਡਿਜ਼ਾਸਟਰ ਮੁੱਖ ਮੰਤਰੀ ਬਣ ਗਿਆ ਹੈ, ਬਣ ਕੇ ਆਏ ਹਨ। ਇੱਕ ਦਿਨ ਪਹਿਲਾਂ ਸੀਐਮ ਭਗਵੰਤ ਮਾਨ ਨੇ ਕਿਹਾ ਸੀ ਕਿ ਲੋਕ ਸਭਾ ਸਪੀਕਰ ਨੂੰ ਚਿੱਠੀ ਲਿਖਣ ਵਾਲੇ ਸੁਖਜਿੰਦਰ ਸਿੰਘ ਰੰਧਾਵਾ ਖੁਦ ਇਹ ਹੀ ਗੈਂਗਸਟਰ ਲੈ ਕੇ ਆਏ ਸਨ, ਸਾਰੇ ਗੈਂਗਸਟਰ ਉਹਨਾਂ ਦਾ ਨਾਮ ਲੈਂਦੇ ਹਨ। ਤੇ ਦੂਜੇ ਪਾਸੇ ਆਪ ਦੇ ਜਨਰਲ ਸਕੱਤਰ ਬਲਤੇਜ ਸਿੰਘ ਪੰਨੂ ਨੇ ਸਵਾਲ ਉਠਾਇਆ ਸੀ ਕਿ ਰੰਧਾਵਾ ਹੁਣ ਤੱਕ ਇਹ ਸੂਚੀ ਛੁਪਾ ਕੇ ਕਿਉਂ ਰੱਖੀ, ਸੁਖਜਿੰਦਰ ਸਿੰਘ ਰੰਧਾਵਾ ਨੇ ਇਹ ਸੂਚੀ ਕਿਉਂ ਛੁਪਾ ਕੇ ਰੱਖੀ, ਜੇ ਉਹਨਾਂ ਜੇ ਉਹਨਾਂ ਦੇ ਕੋਲ ਪਤੇ ਸਨ ਤਾਂ ਮੰਤਰੀ ਰਹਿੰਦਿਆਂ ਇਹ ਕਾਰਵਾਈ ਕਿਉਂ ਨਹੀਂ ਕੀਤੀ ਗਈ। ਰੰਧਾਵਾ ਨੇ ਇਹ ਗੈਂਗਸਟਰਾਂ ਬਾਰੇ ਜਾਣਕਾਰੀ ਦਿੱਤੀ ਹੈ। ਪਹਿਲਾ ਨੰਬਰ ਦਿੱਤਾ ਹੈ ਉਹਨਾਂ ਨੇ ਰਾਜਾ ਹਰੂਵਾਲ, ਹਰੂਵਾਲ ਦਾ ਹੈ ਬੱਬਰ ਖਾਲਸਾ ਇੰਟਰਨੈਸ਼ਨਲ, ਫਿਰ ਹੈ ਗਰੂ ਲਾਲ ਰੜਿਆਣਾ, ਰੜਿਆਣਾ ਪਿੰਡ ਕਨੌਰ ਤੋਂ, ਫਿਰ ਹੈ ਮਨੂ ਅਗਵਾਨ ਫਿਰ ਹੈ ਮਨੂ ਅਗੂਵਾਨ, ਰੜਿਆਣਾ ਅਤੇ ਅਗਵਾਨ ਵਿੱਚ ਟੋਨੀ ਬੱਲ, ਅਮਰਿੰਦਰ ਬਿੱਲਾ, ਅਮਰਤ ਬਾਲਮ, ਹਸਨ ਸ਼ਾਬਾਦ, ਡੇਰਾ ਬਾਬਾ ਨਾਨਕ ਤੇ ਸ਼ਹਿਜ਼ਾਦਾ ਪਿੰਡ। ਇਹ ਸਾਰੇ ਨਾਮ ਜਿਹੜੇ ਨੇ ਅੱਜ ਕਾਨਫਰੰਸ ਕਰਕੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤੇ ਗਏ। ਰੰਧਾਵਾ ਨੇ ਕਿਹਾ ਕਿ ਸਰਕਾਰ ਦਾ ਕੰਮ ਸ਼ੁਰੂਆਤੀ ਛੇ ਮਹੀਨਿਆਂ ਵਿੱਚ ਦੋਸ਼ ਲਗਾਉਣਾ ਸੀ, ਉਸ ਸਮੇਂ ਕੁਝ ਨਹੀਂ ਕਿਹਾ, ਹੁਣ ਚਾਰ ਸਾਲ ਹੋ ਗਏ ਹਨ ਤੇ ਸਾਡੇ ਉੱਪਰ ਦੋਸ਼ ਲਗਾ ਰਹੇ ਹਨ। ਇਹਨਾਂ ਦੀ ਇਹਨਾਂ ਦੀ ਪੁਲਿਸ, ਐਸਐਚਓ ਤੇ ਐਸਐਸਪੀ ਇਹਨਾਂ ਨਾਲ ਮਿਲ ਕੇ ਮਿਲ ਚੁੱਕੇ ਹਨ। ਇਹ ਸਰਕਾਰ ਨੇ ਪੰਜਾਬ ਪੁਲਿਸ ਦਾ ਮੋਰਲ ਘਟਾ ਦਿੱਤਾ ਹੈ। ਪੁਲਿਸ ਗੈਂਗਸਟਰਾਂ ਦੇ ਨਾਲ ਲੜਨ ਲਈ ਤਿਆਰ ਨਹੀਂ ਹੈ, ਉਹ ਗੈਂਗਸਟਰਾਂ ਦੇ ਖਿਲਾਫ ਸ਼ਿਕਾਇਤਾਂ ਲਿਖਣ ਲਈ ਸਹਿਮਤ ਨਹੀਂ। ਇਹ ਇਲਜ਼ਾਮ ਲਗਾਏ ਨੇ ਸੁਖਜਿੰਦਰ ਸਿੰਘ ਰੰਧਾਵਾ ਨੇ ਸਪੈਸ਼ਲ ਅੰਮ੍ਰਿਤਸਰ ਦੇ ਵਿੱਚ ਕਾਨਫਰੰਸ ਕਰਕੇ। ਰੰਧਾਵਾ ਨੇ ਕਿਹਾ ਕਿ ਮੈਂ ਪੰਜਾਬ ਨੂੰ ਲੈ ਕੇ ਕਈ ਪੰਜਾਬ ਨੂੰ ਲੈ ਕੇ ਕਈ ਮੈਸੇਜ ਕੀਤੇ, ਡੀਜੀਪੀ ਗੌਰਵ ਯਾਦਵ ਨੇ ਅੱਜ ਤੱਕ ਓਕੇ ਨਹੀਂ ਲਿਖਿਆ, ਕੋਈ ਰਿਪਲਾਈ ਨਹੀਂ ਕੀਤਾ। ਸਾਡੇ ਕੋਲ ਸੀਐਮ ਦਾ ਨੰਬਰ ਵੀ ਨਹੀਂ, ਕੋਈ ਵਿਜ਼ਨ ਨਹੀਂ, ਹਰ ਰੋਜ਼ ਬਲਾਸਟ ਹੋ ਰਹੇ ਨੇ, ਕਤਲ ਹੋ ਰਹੇ ਨੇ। ਰੰਧਾਵਾ ਨੇ ਕਿਹਾ ਕਿ ਭਗਵੰਤ ਮਾਨ ਪੰਜਾਬ ਲਈ ਡਿਜ਼ਾਸਟਰ ਨੂੰ ਮੁੱਖ ਮੰਤਰੀ ਬਣ ਕੇ ਆਏ ਹਨ, ਸੀਐਮ ਸੋ ਰਹੇ ਹਨ, ਇਸ ਲਈ ਸਪੀਕਰ ਨੂੰ ਚਿੱਠੀ ਲਿਖੀ ਹੈ। ਸੀਐਮ ਨੇ ਕਿਹਾ ਕਿ ਗੈਂਗਸਟਰਾਂ ਦਾ ਨਾਮ, ਰੰਧਾਵਾ ਦਾ ਨਾਮ ਲੈਂਦੇ ਸੀਐਮ ਭਗਵੰਤ ਮਾਨ ਨੇ ਸ਼ਨੀਵਾਰ ਨੂੰ ਕਿਹਾ ਕਿ ਰੰਧਾਵਾ ਨੇ ਸਪੀਕਰ ਨੂੰ ਚਿੱਠੀ ਲਿਖੀ ਹੈ, ਪੰਜਾਬ ਵਿੱਚ ਗੈਂਗਸਟਰ ਵੱਧ ਰਹੇ ਹਨ, ਇਹਨਾਂ ਨੂੰ ਸੁਖਜਿੰਦਰ ਰੰਧਾਵਾ ਹੀ ਲੈ ਕੇ ਆਏ, ਥੋੜਾ ਪਤਾ ਵੀ ਦਿੰਦੇ ਕਿ ਕਿੱਥੇ ਰਹਿੰਦੇ ਹਨ। ਵੱਡੇ ਗੈਂਗਸਟਰ ਤਾਂ ਇਹਨਾਂ ਦਾ ਨਾਮ ਲੈਂਦੇ ਹਨ, ਇਹਨਾਂ ਨੇ ਉਹਨਾਂ ਨੂੰ ਪੈਦਾ ਕੀਤਾ ਹੈ ਅਤੇ ਕੰਮ ਕਰਵਾਇਆ, ਕੰਮ ਕਰਵਾ ਕੇ ਛੱਡ ਦਿੱਤਾ, ਹੁਣ ਜੇਲ੍ਹ ਵਿੱਚ ਬੈਠੇ ਹਨ। ਰੰਧਾਵਾ ਜੀ, ਇਸ ਤਰ੍ਹਾਂ ਦੀਆਂ ਚਿੱਠੀਆਂ ਨਾ ਲਿਖੋ। ਮੈਂ ਕਹਿਣਾ ਚਾਹੁੰਦਾ ਹਾਂ ਕਿ ਪੰਜਾਬ ਵਿੱਚ ਗੈਂਗਸਟਰਾਂ ਲਈ ਕੋਈ ਜਗ੍ਹਾ ਨਹੀਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਅਸੀਂ ਉਹਨਾਂ ਉੱਤੇ ਕਾਰਵਾਈ ਵੀ ਕੀਤੀ ਹੈ, ਖਤਮ ਵੀ ਕਰ ਰਹੇ ਹਾਂ, ਲੇਕਿਨ ਤੁਹਾਡੀ ਦੇਣ ਹੈ ਗੈਂਗਸਟਰਾਂ ਨੂੰ ਤੋਂ ਅਸੀਂ ਕੰਮ ਕਰਾ ਕੇ ਉਹਨਾਂ ਨੂੰ ਛੱਡ ਦਿੱਤਾ, ਅਸੀਂ ਕਾਰਵਾਈਆਂ ਕੀਤੀਆਂ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ। ਗੈਂਗਸਟਰਾਂ ਦੇ ਨਾਮ ਦੇ ਦਿੱਤੇ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਉੱਤੇ ਆਪਣੀ ਕੀ ਪ੍ਰਤੀਕਿਰਿਆ ਦਿੰਦੇ ਨੇ, ਆਉਣ ਵਾਲੇ ਦਿਨਾਂ ਤੇ ਪਤਾ ਲੱਗੇਗਾ। ਯਾਨੀ ਕਿ ਸੁਖਜਿੰਦਰ ਸਿੰਘ ਰੰਧਾਵਾ ਪੰਜਾਬ ਪੁਲਿਸ, ਪੰਜਾਬ ਪੰਜਾਬ ਕਰਮਚਾਰੀਆਂ ਉੱਤੇ ਇਲਜ਼ਾਮ ਲਗਾ ਰਹੇ ਨੇ ਅਤੇ ਦੂਸਰੇ ਪਾਸੇ ਹੁਣ ਜ਼ਿੰਮੇਵਾਰ ਠਹਿਰਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ।